ਰਿੰਪੀ, ਅੱਜ U G C NET ਪਾਸ ਕਰ ਲਿਆ, ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ?
ਸਰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਤਿੰਨਾਂ ਭੈਣਾਂ ਨੇ ਨੈਟ ਕਲੀਅਰ ਕੀਤਾ ਅਤੇ ਅਸੀਂ ਵੀ ਗਰਲਜ਼ ਨੂੰ ਹੋਰ ਵੀ ਕਹਿ ਕਹਿਣਾ ਚਾਹੁੰਦੇ ਹਾਂ ਵੀ ਉਹ ਵੀ ਪੜ੍ਹ ਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਸਕਦੀਆਂ ਨੇ।
ਕੁੜੀਆਂ ਤੇ ਮੁੰਡਿਆਂ 'ਚ ਫਰਕ ਲੱਗਦਾ ਹੈ ਕਿਤੇ ਨਾ ਕਿਤੇ?
ਸਰ, ਫਰਕ ਤਾਂ ਬਹੁਤ ਸਮਝਿਆ ਜਾਂਦਾ ਜੀ ਵੀ ਪੜ੍ਹਾ ਦਿਉ ਦਸ ਪਲੱਸ ਟੂ ਕਰਾ ਦਿਉ ਵਿਆਹ ਦਿਉ, ਪਲੱਸ ਟੂ ਕਰਾ ਦਿਉ ਵਿਆਹ ਦਿਉ, ਵੀ ਮੁੰਡਿਆਂ ਨੂੰ ਅੱਗੇ ਕਿਹਾ ਜਾਂਦਾ ਵੀ ਇਹਨਾਂ ਨੂੰ ਵੱਧ ਪੜ੍ਹਾਓ, ਵੀ ਇਹ ਪੜ੍ਹ ਕੇ ਨਾਮ ਰੋਸ਼ਨ ਕਰਨਗੇ, ਪਰ ਇੱਦਾਂ ਦਾ ਇੱਦਾਂ ਦੀ ਜਿਹੜੀ ਸੋਚ ਆ ਉਹ ਬਦਲਣੀ ਬਦਲੀ ਜਾਣੀ ਚਾਹੀਦੀ ਹੈ। ਇਹ ਤਾਂ ਹੀ ਹੋ ਸਕਦਾ ਵੀ ਜੇ ਕੁੜੀਆਂ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਸਰ ਤੁਸੀਂ ਦੇਖ ਹੀ ਸਕਦੇ ਹੋ ਜੀ ਵੀ ਠੀਕ ਠਾਕ ਨੇ ਜੀ।
ਜੀਤ ਕੌਰ।
ਮਨਜੀਤ ਜੀ, ਅਹ ਤਿੰਨੋਂ ਬੱਚੀਆਂ ਤੁਹਾਡੀਆਂ U G C NET ਪਾਸ ਕਰ ਗਈਆਂ, ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ ਵੀ ਨੈਟ ਦੂਜੀ ਇਸ ਪਾਸ ਕਰ ਗਈਆਂ, ਵੀ ਮੇਰੀ ਮਿਹਨਤ ਪੱਲੇ ਪੈ ਗਈ।
ਅੱਛਾ। ਹੂੰ
ਜੋ ਲੋਕ ਮਾਤਾ ਕੁੜੀਆਂ ਨੂੰ ਪੜ੍ਹਨ ਨਹੀਂ ਭੇਜਦੇ ਤਾਂ ਵਿਆਹ ਕੇ ਅ, ਸਹੁਰੇ ਪਰਿਵਾਰ ਸਹੁਰੇ ਘਰ ਤੋਰ ਦਿੰਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਤਾਂ ਕਹਿੰਦੇ ਆ ਜੀ, ਬਹੁਤ ਛੋਟੀਆਂ ਕੁੜੀਆਂ ਨੂੰ ਬੁਰਾ ਲੱਗਦਾ ਵੀ ਜਿਹੜਾ ਵਿਆਹ ਕੇ ਤੋਰਦੇ ਆ, ਵੀ ਮੈਨੂੰ ਵੀ ਇਹੀ ਕਹਿੰਦੇ ਨੇ ਵੀ ਤੁਸੀਂ ਵੀ ਵਿਆਹ ਕੇ ਤੋਰੋ ਕੁੜੀਆਂ ਨੂੰ, ਵੀ ਤੇਰੀਆਂ ਵੱਡੀਆਂ ਹੋ ਰਹੀਆਂ ਨੇ।
ਹੂੰ
ਮੈਂ ਕਿਹਾ ਵੀ ਵੱਡੀਆਂ ਹੁੰਦੀਆਂ ਨੇ ਹੋਈ ਜਾਣ ਦੇ, ਵੀ ਮੈਂ ਤਾਂ ਆਪਦਾ ਪੂਰਾ ਪੜ੍ਹਾਈ ਕਰਕੇ ਫਿਰ ਵਿਆਹੂੰ।
ਕਿੰਨੀ ਕੁ ਮਿਹਨਤ ਕਰਦੀਆਂ ਸੀ ਇਹ?
ਮਿਹਨਤ ਤਾਂ ਜੀ ਬਹੁਤ ਬਾਹਲੀ ਕਰਦੀਆਂ ਤੇ ਜੀ, ਇੰਨਾ ਕਹਿ ਨਹੀਂ ਸਕਦੇ ਵੀ ਜਿੰਨੀ ਮਿਹਨਤ ਇਹ ਕਰਦੀਆਂ ਤੀਆਂ।
ਘਰ ਦੇ ਸਾਰੇ ਕੰਮ ਕੌਣ ਕਰਦਾ?
ਸਾਰੇ ਕੰਮ ਇਹੀ ਕਰਦੀਆਂ ਨੇ ਜੀ, ਮੈਂ ਤਾਂ ਤੜਕੇ ਚਲੀ ਜਾਂਦੀ ਆਪਦੇ ਰੋਟੀਆਂ ਬਣਾ ਕੇ, ਖੇਤ ਬੰਨੇ ਜਾਂਦੇ, ਆਥਣੇ ਆਉਂਦੇ ਆਪਾਂ ਤਾਂ।
ਅੱਛਾ। ਹੋਰ ਲੋਕਾਂ ਨੂੰ ਕੀ ਸੁਨੇਹਾ ਦਵੋਗੇ ਜਿਹੜੀਆਂ ਕੁੜੀਆਂ ਪੜ੍ਹਦੀਆਂ ਨਹੀਂ ਜਾਂ ਘਰਾਂ ਦੇ ਵਿੱਚ ਬੈਠੀਆਂ ਨੇ?
ਉਹਨਾਂ ਨੂੰ ਵੀ ਇਹੀ ਸੁਨੇਹਾ ਦਿੰਦੇ ਹਾਂ ਵੀ ਆਪਦੀਆਂ ਧੀਆਂ ਦਾ ਧਿਆਨ ਰੱਖੋ ਪੂਰਾ, ਵੀ ਉਹਨਾਂ ਨੂੰ ਪੜ੍ਹਾਓ, ਅੱਗੇ ਵਧਾਓ ਉਹਨਾਂ ਨੂੰ, ਵੀ ਜਿਵੇਂ ਮੈਂ ਪੜ੍ਹਾਈਆਂ ਨੇ, ਅਸੀਂ ਨੇ ਮਿਹਨਤ ਕਰਕੇ ਵੀ ਪੜ੍ਹਾਈਆਂ ਨੇ ਇਹ ਬੱਚੀਆਂ, ਵੀ ਉਵੇਂ ਤੁਸੀਂ ਇੱਕ ਵੀ ਨਹੀਂ ਪੜ੍ਹਾ ਸਕਦੇ, ਅਸੀਂ ਨੇ ਵੀ ਤਿੰਨ ਤਿੰਨ ਪੜ੍ਹਵਾ ਤੀਆਂ ਤਿੰਨ, ਵੀ ਇੰਨਾ ਕਹਿਣਾ ਚਾਹੁੰਦੇ ਹਾਂ ਅਸੀਂ।
ਹੂੰ
ਦੀਪ ਕੌਰ।
ਹਾਂ ਜੋ
ਹਰਦੀਪ, ਅੱਜ U G C NET ਪਾਸ ਕੀਤਾ, ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ ਹਾਂ, ਮੇਰਾ ਪਰਿਵਾਰ ਬਹੁਤ ਖੁਸ਼ ਆ।
ਅੱਜ ਮਿਹਨਤ ਕਰਕੇ ਮੁਕਾਮ ਹਾਸਲ ਕੀਤਾ, ਕਿੰਨੀ ਕੁ ਮਿਹਨਤ ਹੁੰਦੀ ਹੈ ਤੇ ਘਰ ਦੇ ਕੀ ਹਾਲਾਤ ਨੇ, ਘਰ 'ਚ ਕੌਣ ਕੌਣ ਹੈ, ਸਾਰਾ ਦੱਸੋ।
ਘਰੇ ਮੇਰੀ ਮੰਮੀ ਪਾਪਾ, ਕ ਮੇਰੀ ਮੰਮੀ ਖੇਤ 'ਚ ਕੰਮ ਕਰਦੀ ਹੈ, ਮੇਰੇ ਪਾਪਾ ਮੋਗੇ 'ਚ ਗ੍ਰੰਥੀ ਨੇ ਅਤੇ ਮੇਰੇ ਬ੍ਰਦਰ ਦਸ ਸਾਲ ਹੋ ਗਏ ਉਹਨਾਂ ਨੂੰ ਬਿਮਾਰ ਨੇ ਉਹ ਅਤੇ।
ਜੋ ਲੋਕ ਕੁੜੀਆਂ ਨੂੰ ਪੜ੍ਹਨ ਨਹੀਂ ਭੇਜਦੇ ਤਾਂ ਘਰੇ ਬਿਠਾ ਕੇ ਰੱਖਦੇ, ਉਹਨਾਂ ਨੂੰ ਕੀ ਕਹਿਣਾ?
ਕੁਛ ਨਹੀਂ ਕਹਿਣਾ।
Because
Rimpi, ਅੱਜ U G C NET ਪਾਸ ਕਰ ਲਿਆ, ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ?
ਸਰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਤਿੰਨਾਂ ਭੈਣਾਂ ਨੇ ਨੈਟ ਕਲੀਅਰ ਕੀਤਾ ਅਤੇ ਅਸੀਂ ਵੀ ਗਰਲਜ਼ ਨੂੰ ਹੋਰ ਵੀ ਕਹਿ ਕਹਿਣਾ ਚਾਹੁੰਦੇ ਹਾਂ ਵੀ ਉਹ ਵੀ ਪੜ੍ਹ ਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਸਕਦੀਆਂ ਨੇ।
ਕੁੜੀਆਂ ਤੇ ਮੁੰਡਿਆਂ 'ਚ ਫਰਕ ਲੱਗਦਾ ਹੈ ਕਿਤੇ ਨਾ ਕਿਤੇ?
ਸਰ, ਫਰਕ ਤਾਂ ਬਹੁਤ ਸਮਝਿਆ ਜਾਂਦਾ ਜੀ ਵੀ ਪੜ੍ਹਾ ਦਿਉ ਦਸ ਪਲੱਸ ਟੂ ਕਰਾ ਦਿਉ ਵਿਆਹ ਦਿਉ, ਪਲੱਸ ਟੂ ਕਰਾ ਦਿਉ ਵਿਆਹ ਦਿਉ, ਵੀ ਮੁੰਡਿਆਂ ਨੂੰ ਅੱਗੇ ਕਿਹਾ ਜਾਂਦਾ ਵੀ ਇਹਨਾਂ ਨੂੰ ਵੱਧ ਪੜ੍ਹਾਓ, ਵੀ ਇਹ ਪੜ੍ਹ ਕੇ ਨਾਮ ਰੋਸ਼ਨ ਕਰਨਗੇ, ਪਰ ਇੱਦਾਂ ਦਾ ਇੱਦਾਂ ਦੀ ਜਿਹੜੀ ਸੋਚ ਆ ਉਹ ਬਦਲਣੀ ਬਦਲੀ ਜਾਣੀ ਚਾਹੀਦੀ ਹੈ। ਇਹ ਤਾਂ ਹੀ ਹੋ ਸਕਦਾ ਵੀ ਜੇ ਕੁੜੀਆਂ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਸਰ ਤੁਸੀਂ ਦੇਖ ਹੀ ਸਕਦੇ ਹੋ ਜੀ ਵੀ ਠੀਕ ਠਾਕ ਨੇ ਜੀ।
ਜੀਤ ਕੌਰ।
ਮਨਜੀਤ ਜੀ, ਅਹ ਤਿੰਨੋਂ ਬੱਚੀਆਂ ਤੁਹਾਡੀਆਂ U G C NET ਪਾਸ ਕਰ ਗਈਆਂ, ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ ਵੀ ਨੈਟ ਦੂਜੀ ਅਸੀਂ ਪਾਸ ਕਰ ਗਈਆਂ, ਵੀ ਮੇਰੀ ਮਿਹਨਤ ਪੱਲੇ ਪੈ ਗਈ।
ਅੱਛਾ। ਹੂੰ
ਜੋ ਲੋਕ ਮਾਤਾ ਕੁੜੀਆਂ ਨੂੰ ਪੜ੍ਹਨ ਨਹੀਂ ਭੇਜਦੇ ਤਾਂ ਵਿਆਹ ਕੇ ਅ, ਸਹੁਰੇ ਪਰਿਵਾਰ ਸਹੁਰੇ ਘਰ ਤੋਰ ਦਿੰਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਤਾਂ ਕਹਿੰਦੇ ਆ ਜੀ ਬਹੁਤ ਬ- ਛੋਟੀਆਂ ਕੁੜੀਆਂ ਨੂੰ ਬੁਰਾ ਲੱਗਦਾ ਵੀ ਜਿਹੜਾ ਵਿਆਹ ਕੇ ਤੋਰਦੇ ਆ, ਵੀ ਮੈਨੂੰ ਵੀ ਇਹੀ ਕਹਿੰਦੇ ਨੇ ਵੀ ਤੁਸੀਂ ਵੀ ਵਿਆਹ ਕੇ ਤੋਰੋ ਕੁੜੀਆਂ ਨੂੰ, ਵੀ ਤੇਰੀਆਂ ਵੱਡੀਆਂ ਹੋ ਰਹੀਆਂ ਨੇ।
ਹੂੰ
ਮੈਂ ਕਿਹਾ ਵੀ ਵੱਡੀਆਂ ਹੁੰਦੀਆਂ ਨੇ ਹੋਈ ਜਾਣ ਦੇ, ਵੀ ਮੈਂ ਤਾਂ ਆਪਦਾ ਪੂਰਾ ਪੜ੍ਹਾਈ ਕਰਕੇ ਫਿਰ ਵਿਆਹੂੰਗੀ।
ਕਿੰਨੀ ਕੁ ਮਿਹਨਤ ਕਰਦੀਆਂ ਸੀ ਇਹ?
ਮਿਹਨਤ ਤਾਂ ਜੀ ਬਹੁਤ ਬਾਹਲੀ ਕਰਦੀਆਂ ਤੇ ਜੀ, ਇੰਨਾ ਕਹਿ ਨਹੀਂ ਸਕਦੇ ਵੀ ਜਿੰਨੀ ਮਿਹਨਤ ਇਹ ਕਰਦੀਆਂ ਤੀਆਂ।
ਘਰ ਦੇ ਸਾਰੇ ਕੰਮ ਕੌਣ ਕਰਦਾ?
ਸਾਰੇ ਕੰਮ ਇਹੀ ਕਰਦੀਆਂ ਨੇ ਜੀ, ਮੈਂ ਤਾਂ ਤੜਕੇ ਚਲੀ ਜਾਂਦੀ ਆਪਦੇ ਰੋਟੀਆਂ ਬਣਾ ਕੇ, ਖੇਤ ਬੰਨੇ ਜਾਂਦੇ, ਆਥਣੇ ਆਉਂਦੇ ਪਤਾ।
ਅੱਛਾ। ਹੋਰ ਲੋਕਾਂ ਨੂੰ ਕੀ ਸੁਨੇਹਾ ਦਵੋਗੇ ਜਿਹੜੀਆਂ ਕੁੜੀਆਂ ਪੜ੍ਹਦੀਆਂ ਨਹੀਂ ਜਾਂ ਘਰਾਂ ਦੇ ਵਿੱਚ ਬੈਠੀਆਂ ਨੇ?
ਉਹਨਾਂ ਨੂੰ ਵੀ ਇਹੀ ਸੁਨੇਹਾ ਦਿੰਦੇ ਹਾਂ ਵੀ ਆਪਦੀਆਂ ਧੀਆਂ ਦਾ ਧਿਆਨ ਰੱਖੋ ਪੂਰਾ, ਵੀ ਉਹਨਾਂ ਨੂੰ ਪੜ੍ਹਾਓ, ਅੱਗੇ ਵਧਾਓ ਉਹਨਾਂ ਨੂੰ, ਵੀ ਜਿਵੇਂ ਮੈਂ ਪੜ੍ਹਾਈਆਂ ਨੇ, ਅਸੀਂ ਨੇ ਮਿਹਨਤ ਕਰਕੇ ਵੀ ਪੜ੍ਹਾਈਆਂ ਨੇ ਇਹ ਬੱਚੀਆਂ, ਵੀ ਉਵੇਂ ਤੁਸੀਂ ਇੱਕ ਵੀ ਨਹੀਂ ਪੜ੍ਹਾ ਸਕਦੇ, ਅਸੀਂ ਨੇ ਵੀ ਤਿੰਨ ਤਿੰਨ ਪੜ੍ਹਵਾ ਤੀਆਂ ਤਿੰਨ, ਵੀ ਇੰਨਾ ਕਹਿਣਾ ਚਾਹੁੰਦੇ ਹਾਂ ਅਸੀਂ।
ਹੂੰ
ਦੀਪ ਕੌਰ।
ਹਾਂ ਜੋ
ਅਜੀਬ, ਅੱਜ ਯੂਜੀਸੀ ਨੈਟ ਪਾਸ ਕੀਤਾ, ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ ਹਾਂ, ਮੇਰਾ ਪਰਿਵਾਰ ਬਹੁਤ ਖੁਸ਼ ਆ।
ਅੱਜ ਮਿਹਨਤ ਕਰਕੇ ਮੁਕਾਮ ਹਾਸਲ ਕੀਤਾ, ਕਿੰਨੀ ਕੁ ਮਿਹਨਤ ਹੁੰਦੀ ਹੈ ਤੇ ਘਰ ਦੇ ਕੀ ਹਾਲਾਤ ਨੇ, ਘਰ 'ਚ ਕੌਣ ਕੌਣ ਹੈ, ਸਾਰਾ ਦੱਸੋ।
ਘਰੇ ਮੇਰੀ ਮੰਮੀ ਪਾਪਾ, ਅ, ਕ ਮੇਰੀ ਮੰਮੀ ਖੇਤ 'ਚ ਕੰਮ ਕਰਦੀ ਹੈ, ਮੇਰੇ ਪਾਪਾ ਮੋਗੇ 'ਚ ਗ੍ਰੰਥੀ ਨੇ ਅਤੇ ਮੇਰੇ ਬ੍ਰਦਰ ਦਸ ਸਾਲ ਹੋ ਗਏ ਉਹਨਾਂ ਨੂੰ ਬਿਮਾਰ ਨੇ ਉਹ ਅਤੇ
ਜੋ ਲੋਕ ਕੁੜੀਆਂ ਨੂੰ ਪੜ੍ਹਨ ਨਹੀਂ ਭੇਜਦੇ ਤਾਂ ਘਰੇ ਬਿਠਾ ਕੇ ਰੱਖਦੇ, ਉਹਨਾਂ ਨੂੰ ਕੀ ਕਹਿਣਾ?
ਬਸ ਕੁਛ ਨਹੀਂ ਕਹਿਣਾ।
ਮੁੱਛ।